ਦੇਖੋ ਦੇਖੋ ਜਾਂਦੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕੋਟਲੀ ਅਬਲੂ ਦੇ ਕੋਠੇ ਚੀਦਿਆਂ ਵਾਲੀ। ਇੱਥੇ ਬਾਈ ਜੀ ਹੁਣੀ ਗੱਡੀਆਂ ਤਿਆਰ ਕਰਦੇ ਆ, ਇਲੈਕਟ੍ਰੀਸ਼ੀਅਨ, ਬੈਟਰੀ ਵਾਲੀਆਂ। ਕਾਫੀ ਇਹਨਾਂ ਨੇ ਗੱਡੀਆਂ ਤਿਆਰ ਕੀਤੀਆਂ ਹੋਈਆਂ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ, ਕੋਟਲੀ ਅਬਲੂ, ਕੋਠੇ ਚੀਦਿਆਂ ਵਾਲੀ।
ਠੀਕ ਹੈ ਜੀ। ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਗੱਡੀਆਂ ਤਿਆਰ?
ਸਾਨੂੰ ਬਾਈ ਜੀ ਪੰਜ ਸਾਲ ਹੋ ਗਏ ਗੱਡੀਆਂ ਬਣਾਈਆਂ ਨੂੰ। ਇਹ ਅਸੀਂ ਸਕੂਟਰ ਬਣਾਇਆ ਹੋਇਆ ਹੈ।
ਹਾਂਜੀ।
ਡੇਢ ਸੌ ਕਿਲੋਮੀਟਰ ਵਾਲਾ।
ਠੀਕ ਹੈ ਜੀ।
ਇਹਨੂੰ ਬਜਾਜ ਇੱਕ ਸਕੂਟਰ ਹੈ, ਲੀਥੀਅਮ ਬੈਟਰੀ ਦੇ ਵਿੱਚ ਕੀਤਾ ਹੋਇਆ ਤਿਆਰ ਇਹ।
ਅੱਛਾ ਜੀ।
ਕੰਪਨੀ ਰਜਿਸਟਰਡ ਬੈਟਰੀ ਹੈ ਇਹਦੀ, ਸੱਠ ਸੱਠ ਦੀ ਸਪੀਡ ਹੈ।
ਅੱਛਾ।
ਬੋਲਟ ਕੀਤਾ ਹੋਇਆ।
ਅੱਛਾ, ਇਹ ਬੋਲਟ ਕੀਤਾ ਹੈ।
ਬੋਲਟ ਕੀਤਾ ਹੋਇਆ।
ਹਾਂਜੀ।
ਇਹਦੀ ਬੈਟਰੀ ਲਾ ਰੱਖੀ ਹੈ। ਉਸ ਤੋਂ ਬਾਅਦ ਆ ਗਈ ਇਸ ਗੱਡੀ ਬਾਰੇ ਗੱਲ ਕਰ ਦਿੰਦੇ ਹਾਂ। ਇਹ ਗੱਡੀ ਅਸੀਂ ਇਲੈਕਟ੍ਰੀਸ਼ੀਅਨ ਬਣਾਈ ਆ। ਇਹ ਹੁਣ ਇੰਜਨ ਵਾਲੀ ਬਣਾਈ ਹੋਈ ਆ, ਥ੍ਰੀ ਵੀਲਰ ਦਾ ਇੰਜਨ ਪਾ ਕੇ।
ਅੱਛਾ ਜੀ।
ਥ੍ਰੀ ਥ੍ਰੀ ਵੀਲਰ ਦਾ ਇੰਜਨ ਪਾਇਆ ਹੋਇਆ, ਇਹਦੀ ਵੀਹ ਬਾਈ ਦੀ ਐਵਰੇਜ ਹੈ।
ਅੱਛਾ ਜੀ।
ਉਹ ਡੀਜ਼ਲ ਆ।
ਆ ਗੱਡੀ ਦੇ ਦੇਖੋ ਦੋਸਤੋ, ਆ ਸਟੀਲ ਲੱਗੀ ਵੀ ਆ, ਚੰਗੀ ਸਟੀਲ ਲੱਗੀ ਆ, ਚੈੱਕ ਕਰ ਸਕਦੇ ਆ ਤੁਸੀਂ। ਤੇ ਇਧਰ ਆ ਬੋਲਟ ਦੇ ਅਲਾਏ ਵੀਲ ਆ, ਇਧਰ ਆ ਟਰੱਕ ਵਾਲੇ ਸ਼ੀਸ਼ੇ ਲੱਗੇ ਆ।
ਇੰਡੀਕੇਟਰ।
ਇੰਡੀਕੇਟਰ ਵੀ ਚੈੱਕ ਕਰ ਲਓ ਤੁਸੀਂ, ਫਾਰਮ ਟਰੈਕ ਦੇ ਲੱਗੇ ਆ।
ਪੇਪਰ ਵਰਕ ਇਹਦਾ ਪੂਰਾ ਕੀਤਾ, ਜੀਐਸਟੀ ਨੰਬਰ ਵਗੈਰਾ ਅਸੀਂ ਲੈ ਰੱਖਿਆ ਹੋਇਆ।
ਠੀਕ ਹੈ ਜੀ। ਆ ਦੇਖੋ ਦੋਸਤੋ, G S T number ਲਿਆ ਇਹਨਾਂ ਨੇ ਸਾਡੇ।
ਸਿਮਰਨ ਟਰੇਡਰ ਦੇ ਨਾਂ ਤੇ ਜੀਐਸਟੀ ਨੰਬਰ ਅਸੀਂ ਲੈ। ਇਹ ਗੱਡੀ ਹੈ।
ਹਾਂਜੀ।
ਇਹ ਤਿੰਨ ਸਾਲ ਪੁਰਾਣੀ ਗੱਡੀ ਹੈ, ਉਹਦੇ ਨਾਲੋਂ ਅਸੀਂ ਇਹਦੇ 'ਚ ਵੀ ਸੋਧ ਕੀਤੀ ਹੋਈ ਹੈ।
ਠੀਕ ਹੈ ਜੀ।
ਇਹਦੇ ਵੇਖੋ ਜੀ, ਡੈਕਸ ਬ੍ਰੇਕ ਹੈ।
ਹਾਂਜੀ।
ਡੈਕਸ ਬ੍ਰੇਕ ਹੈ ਛੋਟੇ ਹਾਥੀ ਵਾਲੇ।
ਛੋਟੇ ਹਾਥੀ ਵਾਲੇ।
ਟਾਟਾ ਏਸ ਦੇ ਫਰੰਟ ਐਕਸਲ ਲੱਗਿਆ ਹੋਇਆ ਇਹਦੇ।
ਹਾਂਜੀ ਹਾਂਜੀ।
ਤਾਂ ਜਿਹੜੀ ਇਹਦੀ ਆ ਬੈਟਰੀ ਆ, ਅਹ ਇਹਦੀ ਬੈਟਰੀ ਲੀਥੀਅਮ ਹੈ। ਆ ਲੀਥੀਅਮ ਬੈਟਰੀ ਹੈ ਜਿਹੜੀ ਨੇ ਡੇਢ ਸੌ ਕਿਲੋਮੀਟਰ ਵਾਟ ਤੱਕ ਇਹ ਬੈਟਰੀ ਨੇ ਚੱਲਣਾ ਹੈ।
ਠੀਕ ਹੈ। ਹਾਂਜੀ। ਹਾਂਜੀ।
ਡੇਢ ਸੌ ਤੋਂ ਕਿਲੋਮੀਟਰ ਘਟਦੀ ਨਹੀਂ ਵਧੂਗੀ, ਕਿਉਂਕਿ ਹੈਂਡੀਕੈਪਟ ਵਾਸਤੇ ਵਰਦਾਨ ਹੈ।
ਹਾਂਜੀ ਹਾਂਜੀ।
ਹੈਂਡੀਕੈਪਟ ਬੰਦਾ ਜਿਹੜਾ ਚਲਾਉਂਦਾ ਹੈ, ਉਹਦੇ ਵਾਸਤੇ ਤਾਂ ਇਹ ਬਹੁਤ ਵਧੀਆ ਚੀਜ਼ ਹੈ।
ਹਾਂਜੀ। ਠੀਕ ਹੈ ਜੀ। ਤੇ ਯੂਨਿਟ ਵੀ ਨਾ ਮਾਤਰ ਹੀ, ਜਦੋਂ ਆਪਾਂ ਚਾਰਜ ਲਾਉਂਦੇ ਕਿੰਨੀ ਖਾਂਦੀ ਯੂਨਿਟ ਇਹ?
ਇਹ ਇਹ ਦੋ ਯੂਨਿਟਾਂ ਖਾਊਗੀ।
ਦੋ ਯੂਨਿਟ।
ਉਹ
ਆਪਣੀਆਂ ਗੱਡੀਆਂ ਕਿੱਥੋਂ ਕਿੱਥੋਂ ਤੱਕ ਜਾ ਚੁੱਕੀਆਂ ਜੀ?
ਆਪਣੀ ਗੱਡੀ ਜੀ ਮ- ਮਧੀਰ ਪਿੰਡ ਗਿੱਦੜਵਾ ਤੇ ਅ, ਉੜੀਸਾ, ਜਲੰਧਰ, ਅ, ਕਿੰਗਰਾ ਪਿੰਡ ਹੈ ਗਿੱਦੜਵਾ ਕੋਲ, ਇਧਰ ਮਲੋਟ ਕੋਲੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਦੂਜਾ ਗੱਡੀ ਗਈ ਹੈ ਸਾਡੀਆਂ ਤਲਵੰਡੀ ਸਾਬੋ ਕੀ, ਫਾਜ਼ਿਲਕਾ।
ਠੀਕ ਹੈ ਜੀ। ਅੱਛਾ ਜੀ। ਤੇ ਹੋਰ ਕੀ ਤਿਆਰ ਕਰਦੇ ਹੋ ਤੁਸੀਂ ਗੱਡੀਆਂ ਤੋਂ?
ਤੇ ਹੋਰ ਮੋਟਰਸਾਈਕਲ ਤਿਆਰ ਕਰਦੇ ਆ, ਜਿਵੇਂ ਆਹ ਟਰੈਕਟਰ ਕਰੀ ਜਾਂਦੇ ਬੱਚਿਆਂ ਦੇ ਖੇਡਣ ਵਾਲੇ।
ਅੱਛਾ ਜੀ।
ਇਹ ਨਟ ਵਗੈਰਾ ਤਿਆਰ ਕੀਤੇ?
ਸੇਮ ਨਟ ਗੇਰਾ ਇਹਦਾ ਸ- ਅਹ ਜਿਹੜਾ ਹੈਗਾ ਇਹਦਾ ਹਿੱਸਾ ਹੈ।
ਹਾਂਜੀ।
ਹਿੱਸਾ ਐਕਸਲ ਸਾਰਾ ਸੇਮ ਉਵੇਂ ਹੈ।
ਅੱਛਾ ਜੀ।
ਆ ਲੋਗੋ ਵੀ ਇਹਦਾ ਉਵੇਂ ਲੱਗੂਗਾ, ਡੀਜ਼ਲ ਪੰਪ।
ਪ੍ਰੈਸ਼ਰ ਤੇ ਕਰੋਗੇ ਇਹਨੂੰ?
ਹਾਂ, ਇਹ ਪਾਵਰ ਸਟੀਅਰਿੰਗ ਸਾਰਾ ਹੋਊਗਾ। ਆ ਜਿਵੇਂ ਟਰੈਕਟਰ ਬੱਚਿਆਂ ਦੇ ਆ ਗਏ, ਛੋਟੇ ਆ ਗਏ,
ਹਾਂਜੀ ਹਾਂਜੀ।
ਆ ਉਦੋਂ ਵੱਡੇ ਆ ਗਏ, ਆ ਉਦੋਂ ਆ ਗਿਆ। ਜਿਵੇਂ ਜਿਵੇਂ ਅਹ, ਗਾਹਕ ਦੀ ਅ, ਅਨੁਸਾਰ ਡਿਮਾਂਡ ਆ, ਉਹਦੇ ਅਨੁਸਾਰ ਹੀ ਤਿਆਰ ਕਰ
ਡਿਮਾਂਡ ਆ। ਸਾਈਕਲ ਤੋਂ ਲੈ ਕੇ ਗੱਡੀਆਂ ਤੱਕ ਬਣਾਉਣੇ?
ਸਾਰਾ ਕਰਦੇ
ਠੀਕ ਹੈ ਜੀ। ਹਾਂਜੀ ਦੋਸਤੋ, ਲੈ ਹੁਣ ਬਾਈ ਜੀ ਆਪਾਂ ਨੂੰ ਚਲਾ ਕੇ ਦਿਖਾਉਂਦਾ ਤੇ ਦੇਖਦੇ ਆਂ ਵੀ ਕਿੰਨੀ ਕੁ ਸਪੀਡ ਹੈ ਇਹਦੀ ਬਈ। ਦੋਸਤੋ,
ਇਹ ਹਾਈ ਲੋ ਹੈ।
ਠੀਕ ਹੈ।
ਪਿਕਅਪ ਚੈੱਕ ਕਰ।
ਪਿਕਅਪ ਚੈੱਕ ਕਰੋ ਦੋਸਤੋ।
ਇਹ ਤਾਂ ਬਹੁਤ ਜ਼ਿਆਦਾ।
ਹਾਂਜੀ, ਇਹ ਹਾਈ ਲੋ ਲੱਗ ਗਿਆ, ਹਾਈ ਝੋਕ ਗੱਡੀ।
ਅੱਛਾ, ਹੁਣ ਹਾਈ ਚ ਹੋ ਗਈ। ਇਹ ਸਪੀਡ
ਇਹ ਸਪੀਡ
ਆ ਦੋਸਤੋ, ਸਪੀਡ ਦੱਸ ਰਹੀ ਆ ਵੀ ਹੁਣ ਤੇ ਮੋੜ ਆ ਗਿਆ ਸੀ, ਦੇਖੋ।
ਵਧੀਆ ਗੱਡੀ, ਕੋਈ ਦਿੱਕਤ ਨਹੀਂ ਆਊਗੀ।
ਹਾਂਜੀ, ਆ ਚੜਾਈ ਚੜੂਗੀ ਹੁਣ।
ਇਹ ਜਿਵੇਂ ਆਪਾਂ ਸੱਠ ਦੀ ਸਪੀਡ ਤੇ ਲਈ ਜਾਂਦੇ, ਕਿੰਨੇ ਕਿੰਨੇ ਕਿਲੋਮੀਟਰ ਚੱਲ ਜਾਂਦੀ ਹੈ ਜੀ?
ਆ ਦੇਖ
ਦੋ ਸੌ।
ਆ ਦੋਸਤੋ, ਉਹਨਾਂ ਦੀ ਪਾਵਰ ਚੈੱਕ ਕਰਿਓ, ਵੇਖੀ ਮਾਰਦੀ ਇੱਧਰ ਚੜ ਗਈ ਦੋਸਤੋ, ਬੈਕ ਵੀ ਫੁੱਲ ਸਪੀਡ ਤੇ। ਚੱਕ, ਬ੍ਰੇਕ ਬਰੂਕ ਓਕੇ ਆ ਜਾਵਾਂ ਇਹਦੇ। ਦੇਖੋ, ਇਹ ਬੈਟਰੀ ਵਾਲੀ ਗੱਡੀ ਆ ਦੋਸਤੋ, ਦੇਖੋ ਭੁਗਦੀ ਆ ਨਾ। ਚੱਕ, ਦੇਖੋ ਜਾਂਦੀ ਸਹੀ ਆ।
ਉਹ ਤਾਂ ਵਧੀਆ ਸਪੀਡ ਦੇ।
ਦੇਖੋ ਦੋਸਤੋ, ਸਪੀਡ ਚੈੱਕ ਕਰੋ। ਇਹਦੇ ਨਾਲ ਦੀ ਗੱਡੀ ਤਿਆਰ ਕਰਾਉਣੀ ਤਾਂ ਤੁਹਾਨੂੰ ਕਿੱਥੇ ਆਉਣਾ ਪਊਗਾ? ਪਿੰਡ ਕੋਟਲੀ ਅਬਲੂ,
ਉੱਥੇ ਚੀਜ਼ਾਂ ਵਾਲੇ।
ਕੋਠੇ ਚੀਦਿਆਂ ਵਾਲੇ। ਤੇ ਬਾਈ ਜੀ ਦਾ ਆਪਾਂ ਨੰਬਰ ਲੈ ਲੈਨੇ ਆ, ਜਦੋਂ ਮਰਜ਼ੀ ਨੂੰ ਬਾਈ ਜੀ ਨੂੰ ਕਾਲ ਕਰੋ ਤੁਸੀਂ। ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਬਾਈ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਨੱਬੇ ਚਾਰ ਸੋਲਾਂ ਜ਼ੀਰੋ ਚਾਲੀ ਉਨਾਨਵੇਂ।
ਹਾਂਜੀ। ਠੀਕ ਹੈ ਜੀ।
ਹਾਂ।